ਸਤਿ ਸ੍ਰੀ ਅਕਾਲ ਦੋਸਤੋ। ਅੱਜ ਜਦੋਂ ਮੈਂ ਸਵੇਰੇ ਉੱਠ ਕੇ ਮੋਬਾਈਲ ਦੇ ਉੱਪਰ ਇੱਕ ਵੀਡੀਓ ਦੇਖੀ, ਜਿਹੜੀ ਕਿ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ, ਤੇ ਉਸ ਵੀਡੀਓ ਦੇ ਸੰਬੰਧ ਵਿੱਚ ਮੈਂ ਸੋਚਿਆ ਵੀ ਇਸ ਵੀਡੀਓ ਨੂੰ ਅੱਗੇ ਪਾਇਆ ਜਾਵੇ, ਕਿਸੇ ਤਰੀਕੇ ਨਾਲ ਗੱਲਬਾਤ ਕੀਤੀ ਜਾਵੇ। ਵੀਡੀਓ ਕੀ ਸੀ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੇ Lawrence Bishnoi ਨਾਂ ਦਾ ਜਿਹੜਾ ਗੈਂਗਸਟਰ ਆ, ਉਹਦੇ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਅੱਡ-ਅੱਡ ਵੱਖ-ਵੱਖ ਸਟੇਟਾਂ ਦੇ ਵਿੱਚ ਕਈ ਕੇਸ ਚੱਲਦੇ ਆ, ਜਿਸ ਦੇ ਸੰਬੰਧ ਵਿੱਚ ਪਿਛਲੇ ਦਿਨੀ ਕਈ ਮਹੀਨੇ ਹੋ ਗਏ ਉਹਨੂੰ Punjab police ਲੈ ਕੇ ਆਈ ਸੀ ਖਰੜ। ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਵੀ ਜੇਲ੍ਹ ਦੇ ਵਿੱਚੋਂ ਬਿਸ਼ਨੋਈ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਆ ਨੈਸ਼ਨਲ ਚੈਨਲ ਦੇ ਥਰੂ। ਉਹਦੇ ਵਿੱਚ ਕੀ ਹੋਇਆ ਵੀ ਉਹ ਜਿਹੜੀ ਵੀਡੀਓ ਸੀਗੀ ਉਹ ਥਾਣਾ ਖਰੜ ਦੇ CI ਸਟਾਫ ਵਿੱਚੋਂ ਵਾਇਰਲ ਹੋਈ ਸੀਗੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਉਸ ਦੇ ਉੱਪਰ Punjab police ਵੱਲੋਂ ਇੱਕ ਸਿੱਟ ਬਹਾਈ ਗਈ। ਸਿੱਟ ਦਾ ਮਤਲਬ ਵੀ ਇੱਕ ਟੀਮ ਬਿਠਾਈ ਗਈ ਜਿਹੜੀ ਇਸ ਦੀ ਪੜਤਾਲ ਕਰ ਸਕੇ ਵੀ ਇਹ ਵੀਡੀਓ ਕਿਵੇਂ, ਕਿਹਦੇ ਕਹਿਣ ਤੇ ਅਤੇ ਕਿਉਂ ਵਾਇਰਲ ਹੋਈ ਆ। ਉਸ ਟੀਮ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਆ ਉਹ ਇਹ ਨੇ ਵੀ ਜਿਹੜਾ Lawrence Bishnoi ਸੀਗਾ, ਉਹ ਜਦੋਂ ਦੂਸਰੀ ਸਟੇਟ ਵਿੱਚ ਕਿਸੇ ਤਰੀਕ ਤੇ ਜਾਂਦਾ ਸੀਗਾ, ਉਹ ਫਾਈਵ ਸਟਾਰ ਹੋਟਲਾਂ ਦੇ ਵਿੱਚ ਉਹ ਪੁਲਿਸ ਵਾਲਿਆਂ ਨਾਲ ਰਹਿੰਦਾ ਸੀਗਾ, ਜਿਸ ਦੇ ਵਿੱਚ ਪੁਲਿਸ ਵਾਲੇ ਮੋਟੀ ਰਕਮ ਬਿਸ਼ਨੋਈ ਤੋਂ ਖਾਂਦੇ ਸੀਗੇ। ਜਿਹੜਾ ਬਿਸ਼ਨੋਈ ਆ ਉਹ ਮਹਿੰਗੇ ਮਹਿੰਗੇ ਮੋਲਾਂ ਦੇ ਵਿੱਚ ਆਪਦੀ ਸ਼ਾਪਿੰਗ ਕਰਦਾ ਸੀਗਾ ਤੇ ਨਾਲ ਪੁਲਿਸ ਵਾਲਿਆਂ ਨੂੰ ਵੀ ਕਰਾਉਂਦਾ ਸੀਗਾ, ਜਿਹਦੇ ਵਿੱਚ ਐਸਪੀ, ਡੀਐਸਪੀ, ਥਾਣਾ ਇੰਚਾਰਜ ਰਲਾ ਮਿਲਾ ਕੇ ਪੰਜ ਪੁਲਿਸ ਮੁਲਾਜ਼ਮਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਤੇ ਹੋ ਸਕਦਾ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਹੋਵੇ। ਅਤੇ ਇਹਨਾਂ ਪੁਲਿਸ ਮੁਲਾਜ਼ਮਾਂ ਵੱਲੋਂ ਮੋਟੀ ਰਕਮ ਵੀ ਵਸੂਲੀ ਜਾਂਦੀ ਸੀਗੀ ਬਿਸ਼ਨੋਈ ਕੋਲੋਂ। ਇਸ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਵੀ ਜਦੋਂ ਜਿਹੜੀ ਪੁਲਿਸ ਆ ਇੱਕ ਗੈਂਗਸਟਰ ਨਾਲ ਮਿਲ ਕੇ ਇਹੋ ਜਿਹਾ ਕੁਝ ਕਰ ਰਹੀ ਆ ਤਾਂ ਬੰਦੇ ਦੀ ਸੇਫਟੀ ਕਿੱਥੇ ਆ। ਇਸ ਦੇ ਸੰਬੰਧ ਵਿੱਚ ਇੱਕ ਪੁਲਿਸ ਅਫਸਰ ਵੱਲੋਂ ਇਹ ਬਹੁਤ ਹੀ ਵਧੀਆ ਵੀਡੀਓ ਪਾਈ ਗਈ ਆ, ਜਿਹੜੀ ਕਿ ਮੈਂ ਅੱਜ ਸਵੇਰ ਦੇਖੀ ਆ ਤੇ ਮੈਂ ਉਹ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਹਾਂ, ਤੇ ਤੁਸੀਂ ਧਿਆਨ ਨਾਲ ਸੁਣੋ ਅਤੇ ਕਮੈਂਟ ਕਰਕੇ ਦੱਸਿਓ ਵੀ ਇਹ ਗੱਲ ਕਿਸ ਹੱਦ ਤੱਕ ਸਹੀ।
ਬਿਸ਼ਨੋਈ ਦੀ ਮੀਟਿੰਗ ਹੋਈ ਸੀ ਇੱਕ ਨੈਸ਼ਨਲ ਚੈਨਲ ਦੇ ਨਾਲ।
ਉਸ ਦੇ ਸੰਬੰਧੀ ਪੰਜਾਬ ਸਰਕਾਰ ਨੇ ਸਿੱਟ ਬਿਠਾਈ ਸੀ। ਸਿੱਟ ਬਿਠਾਉਣ ਤੋਂ ਬਾਅਦ ਸਿੱਟ ਇਸ ਮੁੱਦੇ ਤੇ ਪਹੁੰਚੀ ਹੈ ਕਿ ਇਹ ਬਿਸ਼ਨੋਈ ਦੀ ਮੀਟਿੰਗ ਹੈ ਜਿਹੜੀ, ਉਹ ਥਾਣਾ ਖਰੜ ਦੇ ਇੱਕ C I ਸਟਾਫ ਦੇ ਵਿੱਚ ਹੋਈ ਸੀ। ਉਹ ਜਾਂਚ ਤੋਂ ਬਾਅਦ ਹੁਣ ਪੰਜ ਵੱਡੇ ਪੁਲਿਸ ਅਫਸਰਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਉਹਦੇ ਵਿੱਚ ਇੱਕ ਐਸਪੀ ਹੈ, ਇੱਕ ਡੀਐਸਪੀ ਹੈ, ਇੱਕ ਥਾਣਾ ਇੰਚਾਰਜ ਹੈ ਸੀਆਈ ਦਾ ਤੇ ਦੋ ਹੋਰ ਮੁਲਾਜ਼ਮ ਹੈ। ਸ਼ਾਇਦ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਉਹਨਾਂ ਤੋਂ ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਉਹ ਬਿਸ਼ਨੋਈ ਨੂੰ ਵੱਡੇ ਮੌਲਾਂ ਦੇ ਵਿੱਚੋਂ ਸ਼ਾਪਿੰਗ ਕਰਾਉਂਦੇ ਰਹੇ ਹੈ ਤੇ ਆਪ ਵੀ ਕਰਦੇ ਰਹੇ ਹੈ, ਤੇ ਜਦੋਂ ਉਹਨੂੰ ਦੂਸਰੀ ਜੇਲ੍ਹ 'ਚ ਤਬਦੀਲ ਕੀਤਾ ਸੀ ਰਾਜਸਥਾਨ ਵਾਸਤੇ, ਤਾਂ ਪੰਜ ਤਾਰਾ ਹੋਟਲ ਬਿਸ਼ਨੋਈ ਨੇ ਬੁੱਕ ਕਰਾਇਆ ਤੇ ਉੱਥੇ ਉਹਨਾਂ ਨੂੰ ਮਹਿੰਗੀ ਦਾਰੂ ਤੇ ਕੱਪੜੇ ਦਵਾਏ, ਮਹਿੰਗੀ ਦਾਰੂ ਪਿਆਈ, ਰੋਟੀ ਪਾਣੀ ਹੋਰ ਜੋ ਰਾਜਿਆਂ ਵਾਲਾ ਐਸ਼ੋ ਆਰਾਮ ਦਵਾਇਆ। ਹੁਣ ਜਿਹੜੀ ਗੱਲ ਹੈ ਕਿ ਸ਼ਾਪਿੰਗ ਕਰਵਾਈ ਹੋਰ ਹੈ, ਫਰੌਤੀਆਂ ਲਈਆਂ, ਪੈਸੇ ਲਏ। ਹੁਣ ਜਿਹੜੀ ਸਾਡੀ ਪੁਲਿਸ ਆ, ਹੇਠਾਂ ਤੋਂ ਲੈ ਕੇ ਉੱਪਰ ਤੱਕ ਜਿਹੜਾ ਤੰਤਰ ਹੈ, ਵਿਕ ਚੁੱਕਿਆ ਹੈ। ਗੈਂਗਸਟਰਾਂ ਨਾਲ ਯਾਰੀਆਂ ਹੈ, ਫਰੌਤੀਆਂ ਵਾਲਿਆਂ ਨਾਲ ਯਾਰੀਆਂ ਹੈ। ਜੇ ਕੋਈ ਫਰੌਤੀ ਵਾਲਾ ਕਾਬੂ ਕਰਿਆ, ਕੋਈ ਰਿਕਵਰੀ ਨਹੀਂ। ਜੇ ਰਿਕਵਰੀ ਹੈ, ਕੋਈ ਰਜਿਸਟਰਾਂ 'ਚ ਦਰਜ ਨਹੀਂ। ਜੇ ਦਰਜ ਹੈ ਤਾਂ ਉਹ ਕੇਸ ਕੇਸ ਡਿਸਾਈਡ ਹੋਣ ਤੋਂ ਬਾਅਦ ਨਾ ਮੁਲਜ਼ਮ ਨੂੰ ਨਾ ਮਦਈ ਨੂੰ ਮਿਲਦੀ ਨਹੀਂ। ਜੇ ਬਰੀ ਹੋ ਗਿਆ ਤਾਂ ਉਹਦੀ ਹੈ। ਮਤਲਬ ਕਿ ਵੀ ਇਹ ਹੈ ਵੀ ਇੱਥੇ ਜਿਹੜਾ ਹੈਗਾ ਪੈਸਾ ਪ੍ਰਧਾਨ ਹੋ ਗਿਆ। ਹੁਣ ਇੱਕ ਐਸਪੀ ਹੈ, ਉਹਦੀ ਮੁਲਾਕਾਤ ਕਰਾਉਂਦਾ ਚੈਨਲ ਦੇ ਨਾਲ, ਫਿਰ ਉਹਨੂੰ ਮੋਬਾਈਲ ਦਿੱਤਾ ਜਾਂਦਾ, ਬਹੁਤ ਵਧੀਆ ਨਵਾਂ ਮੋਬਾਈਲ ਦਿੱਤਾ ਜਾਂਦਾ। ਉਸ ਮੋਬਾਈਲ ਦੇ ਰਾਹੀਂ ਵੀਡੀਓ ਕਾਲ ਕਰਦਾ ਬਿਸ਼ਨੋਈ। ਤਾਂ ਇਹਦੇ ਨਾਲ ਵੀ ਵੱਡੇ ਕੋਈ ਲੀਡਰਾਂ ਦੇ ਹੱਥ ਜੁੜੇ ਹੋਏ ਆ, ਐਸਪੀ ਦੀ ਵੀ ਕੋਈ ਜ਼ਰੂਰਤ ਨਹੀਂ ਜਾਂ ਉਹਦੇ ਨਾਲ ਕੋਈ ਵੱਡੇ ਅਫਸਰ ਨੇ ਪੁਲਿਸ ਦੇ। ਹੁਣ ਜਿਹੜੇ ਇਹ ਬੰਦੇ ਗ੍ਰਿਫਤਾਰ ਕੀਤੇ ਆ, ਇਹਨਾਂ ਦੇ ਪੰਜਾਂ ਤੇ ਪਰਚਾ ਦਰਜ ਹੋਇਆ ਹੈ। ਇਹੋ ਜਿਹੇ ਬੰਦਿਆਂ ਨੂੰ ਸਮਾਜ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਰਿਸ਼ਤੇਦਾਰਾਂ ਨੂੰ ਵੀ ਨਹੀਂ ਮੂੰਹ ਲਾਉਣਾ ਚਾਹੀਦਾ, ਕਿਉਂਕਿ ਕੂੜ ਦੀ ਕਮਾਈ ਦੇ ਤੁਸੀਂ ਕਿਉਂ ਭਾਗੀਦਾਰ ਬਣਦੇ ਹੋ ਤੇ ਅਗਲੇ ਦੇ ਘਰੇ ਜਾ ਕੇ ਚਾਹ ਪੀਂਦੇ ਹੋ? ਕਿਉਂ ਤੁਸੀਂ ਇਹ ਮਤਲਬ ਇੱਕ ਮੁਰਦਾਰ ਗੰਦਗੀ ਖਾ ਰਹੇ ਹੋ? ਜਿਹੜੇ ਬੰਦੇ ਫਰੌਤੀਆਂ, ਕਿਸੇ ਦਾ ਜਵਾਕ ਚੱਕ ਲਿਆ, ਉਹਦੇ ਚੋਂ ਹਿੱਸਾ ਲੈਣਾ, ਤੇ ਉੱਥੇ ਇੱਕ ਬੰਦਾ ਇਹ ਜਿਹੜਾ ਡੀਐਸਪੀ ਦੇ ਪਰਚਾ ਦਰਜ ਹੋਇਆ, ਇਹਦੇ ਕੋਲ ਗਿਆ ਸੀ, ਕਹਿੰਦਾ ਜੀ ਐਂ ਕਰਕੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਮੈਨੂੰ ਖਤਰਾ ਹੈ ਗੈਂਗਸਟਰਾਂ ਤੋਂ। ਤਾਂ ਉਹ ਕਹਿੰਦਾ ਵੀ ਕਿਹਨੂੰ ਕਿਹਨੂੰ ਅਸੀਂ ਸਿਕਿਉਰਿਟੀ ਦਈਏ। ਜਦੋਂ ਉਹ ਉਹਦੇ ਦਫ਼ਤਰ ਤੋਂ ਬਾਹਰ ਆਇਆ ਨਾ, ਤੇ ਉਹਨੂੰ ਫੋਨ ਆ ਗਿਆ ਉਹਦੀ, ਕਹਿੰਦਾ ਡੀਐਸਪੀ ਕੋਲ ਜਾ ਆਇਆ, ਮਿਲ ਗਈ ਸਿਕਿਉਰਿਟੀ। ਮਤਲਬ ਕਿ ਵੀ ਇੱਥੋਂ ਤੱਕ ਜਿਹੜੀਆਂ ਤਾਰਾਂ ਜੁੜੀਆਂ ਹੋਈਆਂ, ਸਿੱਟ ਹੈ ਜਿਹੜੀ ਹੋਰ ਖੰਗਾਲੀ ਜਾਂਦੀ ਹੈ ਅੱਗੇ ਅੱਗੇ, ਕਿਹਦਾ ਤਾਰ ਜੁੜਦੀ ਹੈ, ਕਿੱਥੇ ਰੋਟੀ ਖਾਧੀ, ਕਿਹਦੇ ਘਰੇ ਰਹੇ, ਕਿੰਨੇ ਕਿੰਨੇ ਪੈਸੇ ਲਏ। ਇਹਨਾਂ ਪੰਜਾਂ ਪੁਲਿਸ ਅਫਸਰਾਂ ਦੇ ਖਾਤੇ ਖੰਗਾਲੇ ਜਾ ਰਹੇ ਹੈ ਵੀ ਕਿੰਨੇ ਪੈਸੇ ਆਏ ਨਾ, ਔਰ ਮਾਲ ਤੋਂ ਕੀ ਕੀ ਖਰੀਦਿਆ, ਉੱਥੋਂ ਪੁੱਛਗਿੱਛ ਹੋ ਰਹੀ ਹੈ। ਪੰਜ ਤਾਰਾ ਹੋਟਲ ਤੇ ਕਿਹੜੀ ਦਾਰੂ ਪੀਤੀ, ਮੁਰਗੇ ਖਾਧੇ, ਹੋਰ ਰਾਤਾਂ ਕੱਟੀਆਂ। ਤਾਂ ਮਤਲਬ ਇੱਕ ਉਹਨੂੰ ਜਿਵੇਂ ਆਪਾਂ ਪ੍ਰਾਹੁਣਾਚਾਰੀ ਫੰਡ ਹੁੰਦਾ ਸਰਕਾਰ ਦਾ ਰੱਖਿਆ ਹੋਇਆ, ਇਸ ਤਰ੍ਹਾਂ ਜਿਹੜਾ ਬਿਸ਼ਨੋਈ ਨਾਲ ਬਿਹੇਵ ਕਰਦੇ ਰਹੇ। ਹੁਣ ਇਹ ਹੈ ਵੀ ਜਦੋਂ ਗੈਂਗਸਟਰ ਬੰਦਾ ਮਾਰ ਦਿੰਦੇ ਆ ਤਾਂ ਉਹਨਾਂ ਉਸ ਪਰਿਵਾਰ ਨੂੰ ਇਨਸਾਫ ਕੀ ਮਿਲੂਗਾ? ਕੋਈ ਉਮੀਦ ਹੈ ਲੋਕਤੰਤਰ ਤੇ ਕੋਈ ਭਰੋਸਾ ਰਿਹਾ ਲੋਕਾਂ ਦਾ? ਪੁਲਿਸ ਆ ਜਦੋਂ ਦਾ ਝਾੜੂ ਵਾਲੀ ਸਰਕਾਰ ਆਈ ਹੈ, ਪੁਲਿਸ ਜ਼ੀਰੋ ਹੋ ਗਈ, ਪੁਲਿਸ ਇੱਕ ਵਿਕਾਊ ਮਾਲ ਬਣ ਗਿਆ। ਇਹ ਅਟਲ ਸੱਚਾਈ ਹੈ। ਛੋਟੇ ਤੋਂ ਲੈ ਕੇ ਵੱਡੇ ਤੱਕ ਕੋਈ ਕਿਸੇ ਦੇ ਥਾਣੇ 'ਚ ਪੁੱਛ ਪੜਤਾਲ ਨਹੀਂ, ਕਿਸੇ ਦਾ ਕੋਈ ਕੰਮ ਨਹੀਂ ਹੁੰਦਾ। ਈਵਨ ਕਿ ਦਰਖਾਸਤਾਂ ਵੀ ਹੁਣ ਤਾਂ ਪੁਲਿਸ ਅਫਸਰ ਦਫ਼ਤਰ ਦਾਖਲ ਕਰਨ ਲੱਗ ਗਏ। ਉਹ ਕਹਿਣ ਲੱਗ ਗਏ ਹਾਈ ਕੋਰਟ ਦਾ ਫੈਸਲਾ ਜੀ ਵੀ ਇਹਨੂੰ ਦਫ਼ਤਰ ਦਾਖਲ ਕਰਾਂਗੇ, ਤੁਸੀਂ ਬਿਆਨ ਲਿਖਾ ਜਾਓ ਕਿ ਸਾਡਾ ਪੰਚਾਇਤੀ ਨਿਬੜ ਗਿਆ, ਫਿਰ ਫਿਰ ਦੇ ਦਰਖਾਸਤ ਦੇ ਦਿਓ। ਹਾਈ ਕੋਰਟ ਨੇ ਇਹ ਨਹੀਂ ਫੈਸਲਾ ਕੀਤਾ। ਹਾਈ ਕੋਰਟ ਨੇ ਇਹ ਕਿਹਾ ਸੀ ਵੀ ਲੰਮੇ ਸਮੇਂ ਤੋਂ ਜਿਹੜੀਆਂ ਦਰਖਾਸਤਾਂ ਪਈਆਂ ਉਹਨਾਂ ਦਾ ਨਿਪਟਾਰਾ ਕਰੋ। ਹਾਈ ਕੋਰਟ ਕੋਈ ਕਹਿੰਦੀ ਨਹੀਂ ਦਾਖਲ ਦਫ਼ਤਰ ਕਰੋ। ਇਹਦਾ ਮਤਲਬ ਜੇ ਕੋਈ ਪੁਲਿਸ ਵਾਲੇ ਨੂੰ ਚਿੰਬੜ ਗਿਆ, ਉਹਦੀ ਵਰਦੀ ਪਾੜਤੀ, ਤਾਂ ਇਹਦਾ ਮਤਲਬ ਫਿਰ ਉਹਦੀ ਦਰਖਾਸਤ ਵੀ ਦਫ਼ਤਰ ਦਾਖਲ ਹੋਊਗੀ। ਫਿਰ ਤੁਸੀਂ ਇੱਕ ਸੌ ਤਰਵੰਜਾ, ਇੱਕ ਸੌ ਛਿਆਸੀ ਦਾ ਪਰਚਾ ਕਿਵੇਂ ਦੇ ਦਿੰਦੇ ਹੋ ਪੰਜ ਮਿੰਟਾਂ 'ਚ? It means ਲੋਕਾਂ ਨੂੰ ਕੋਈ ਇੱਥੇ ਥਾਣਿਆਂ 'ਚ ਲੋਕਤੰਤਰ ਨਹੀਂ, ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਲੋਕਾਂ ਨੂੰ ਸੁੱਖ ਸਹੂਲਤ ਨਹੀਂ ਮੁਹੱਈਆ ਹੁੰਦੀ, ਸਮੇਂ ਸਿਰ ਕੋਈ ਥਾਣੇਦਾਰ ਨਹੀਂ ਮਿਲਦਾ। ਜੇ ਉਹਨੂੰ ਫੋਨ ਕਰਕੇ ਬੁਲਾ ਲੈਂਦੇ ਆ, ਪਰਵਾਨਾ ਕੱਟਿਆ, ਭਾਈ ਤੂੰ ਸੋਮਵਾਰ ਨੂੰ ਆ ਜਿਓ, ਦੂਜਾ ਕਹਿੰਦਾ ਮੈਂ ਬਠਿੰਡੇ ਗਿਆ ਹੋਇਆ, ਹੁਣ ਜਦੋਂ ਤੁਹਾਨੂੰ ਫੇਰ ਬੁਲਾਵਾਂਗੇ। ਵੀ ਸੋਚ ਸਮਝ ਕੇ ਆਪਦਾ ਪਹਿਲਾਂ ਕੈਲੰਡਰ ਲਾਓ, ਚੈੱਕ ਕਰੋ ਵੀ ਭਾਈ ਸਾਡੀ ਆ ਤਰੀਕ ਹੈ, ਸਾਡੀ ਸ਼ਹਾਦਤ ਹੈ, ਉਹ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ? ਸੋ ਜਿਹੜੀ ਇਹ ਬਿਸ਼ਨੋਈ ਬੇਸ ਤੇ ਪਰਚਾ ਦਰਜ ਹੋਇਆ, ਇਹ ਸਿੱਟ ਨੇ ਅਹਿਮ ਖੁਲਾਸੇ ਕੀਤੇ ਹੈ ਕਿ ਇਹਨਾਂ ਨੇ ਬਹੁਤ ਕੁਝ ਉਹਨੂੰ ਉਦੋਂ ਆਨੰਦ ਮਾਣਿਆ, ਪੁਲਿਸ ਨੇ ਮੋਟੇ ਪੈਸੇ ਲਏ ਨਾ। ਹੁਣ ਅੱਗੇ ਅੱਗੇ ਸਿੱਟ ਆਪਣਾ ਕੰਮ ਕਰੀ ਜਾਂਦੀ ਹੈ ਤੇ ਇਹਨਾਂ ਪੰਜਾਂ ਤੇ ਪਰਚਾ ਦਰਜ ਹੋ ਗਿਆ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜਿਹੜੇ ਇਹ ਪੰਜ ਬੰਦਿਆਂ ਦੇ ਪਰਚਾ ਦਰਜ ਹੋਇਆ, ਗ੍ਰਿਫਤਾਰ ਕੀਤੇ ਹੈ, ਇਹਨਾਂ ਦੇ ਰਿਸ਼ਤੇਦਾਰ ਇਹਨਾਂ ਨੂੰ ਮੂੰਹ ਨਾ ਲਾਉਣ ਪੁਲਿਸ ਵਾਲਿਆਂ ਨੂੰ, ਤੇ ਸਮਾਜ ਵੀ ਇਹਦਾ ਬਾਈਕਾਟ ਕਰੇ। ਯਾਰ ਐਡੇ ਨਿਰਦਈ ਤੇ ਘਟੀਆ ਬੰਦੇ, ਐਡੀ ਮਾਨਸਿਕਤਾ ਇਹਨਾਂ ਦੀ, ਮਤਲਬ ਘਟੀਆ, ਤੇ ਜਿਹੜਾ ਬੰਦਾ ਗੈਂਗਸਟਰਾਂ ਤੋਂ ਪੈਸੇ ਲਈ ਜਾਂਦਾ, ਕੱਲ ਨੂੰ ਤੁਹਾਡਾ ਜਵਾਕ ਵੀ ਚੱਕ ਸਕਦੇ ਆ, ਤੁਹਾਡੇ ਨਾਲ ਵੀ ਕੋਈ ਦੁਰਘਟਨਾ ਵਰਤ ਸਕਦੀ ਹੈ, ਫਿਰੌਤੀ ਤੁਹਾਡੇ ਬੱਚੇ ਨੂੰ ਚੁੱਕ ਕੇ ਵੀ ਕੋਈ ਮੰਗ ਸਕਦਾ, ਫੇਰ ਫੇਰ ਕਿੱਧਰ ਜਾਓਗੇ? ਸੋ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹੈ ਇਹ ਉੱਨੀ ਸੌ ਨੱਬੇ ਬਾਨਵੇਂ ਤੋਂ ਵੀ ਮਾੜੀ ਆ ਗਈ। ਉਦੋਂ ਚੱਲ ਪੁਲਿਸ ਮਾਰ ਦਿੰਦੀ ਸੀ, ਮਰ ਗਿਆ ਖਹਿੜਾ ਸੁੱਟ ਗਿਆ, ਹੁਣ ਨਾ ਬੰਦਾ ਮਰਿਆ ਚ ਨਾ ਜਿਉਂਦਾ ਚ, ਨਾ ਕਿਸੇ ਦੀ ਕੋਈ ਚੋਰੀ ਬਰਾਮਦ ਹੁੰਦੀ ਹੈ, ਨਾ ਕਿਸੇ ਦਾ ਕੋਈ ਪਰਚਾ ਦਰਜ ਹੁੰਦਾ ਹੈ, ਨਾ ਜੇ ਪਰਚਾ ਦਰਜ ਹੋ ਗਿਆ ਵੀਹ ਵੀਹ ਦਿਨ ਦੋ ਦੋ ਮਹੀਨੇ ਉੱਥੇ ਮਿਸਲ ਪਈ ਰਹਿੰਦੀ ਹੈ। ਬਹੁਤ ਬੰਦੇ ਸਤਾਹਠ ਦੋ ਦੇ ਵਿੱਚ, ਚਲੋ ਹੁਣ ਕਾਨੂੰਨ ਬਦਲ ਗਏ, ਸਤਾਹਠ ਦੋ ਦੇ ਵਿੱਚ ਚਲਾਨ ਪੇਸ਼ ਨਹੀਂ ਹੋਇਆ, ਉਹ ਰਿਲੀਫ ਲੈ ਕੇ ਬਾਹਰ ਆ ਗਏ। ਸੋ ਇਹੋ ਜਿਹੇ ਬੰਦਿਆਂ ਨੂੰ ਡਿਸਮਿਸ ਕਰਨਾ ਚਾਹੀਦਾ, ਸਰਕਾਰਾਂ ਨੂੰ ਬਿੱਲ ਲਿਆਉਣੇ ਚਾਹੀਦੇ ਹੈ ਜਿਹੜਾ ਹੈਗਾ, ਤਾਂ ਕਿ ਇਹ ਲੋਕ ਆ ਜਿਹੜੇ ਸਹੀ ਸਮੇਂ ਸਿਰ ਕੰਮ ਕਰਨ। ਰਾਈਟ ਟੂ ਸਰਵਿਸ ਐਕਟ ਬਣਿਆ ਸੀਗਾ, ਉਹਦੇ ਤੇ ਪੰਦਰਾਂ ਡੇਜ਼, ਦਸ ਡੇਜ਼, ਮਹੀਨਾ, ਇੰਨੇ ਦਿਨਾਂ ਦੇ ਵਿੱਚ ਦਰਖਾਸਤ ਦਾ ਨਿਪਟਾਰਾ ਕਰਨਾ ਹੈ। ਜਿਹੜੇ ਪਹਿਲਾਂ ਵਾਲੇ ਐਸਐਸਪੀ ਸਾਹਿਬ ਹੁੰਦੇ ਸੀ ਨਾ, ਇਹ ਜਿਹੜੇ ਇਹ ਗੱਲ ਹੈਗੀ ਆ ਦੋ ਹਜ਼ਾਰ ਇੱਕ ਤੋਂ ਪੰਜ ਛੇ ਤੱਕ, ਉਹ ਉੱਤੇ ਲਿਖ ਦਿੰਦੇ ਸੀ ਐਸਐਚਓ ਇਨਕੁਆਰੀ ਦੀ ਰਿਪੋਰਟ ਫਾਰ ਪੰਦਰਾਂ ਡੇਜ਼, ਪੰਦਰਾਂ ਦਿਨਾਂ ਦੇ ਵਿੱਚ ਉੱਥੇ ਭੇਜੋ, ਨਹੀਂ ਉਹਦੀ ਉਹ ਵਿਭਾਗੀ ਕਾਰਵਾਈ ਖੋਲ ਦਿੰਦੇ ਸੀ। ਹੁਣ ਇੱਥੇ ਛੇ ਛੇ ਮਹੀਨੇ ਦਰਖਾਸਤਾਂ ਪਈਆਂ ਰਹਿੰਦੀਆਂ। ਹੁਣ ਲੋਕਾਂ ਨੂੰ ਹਾਈ ਕੋਰਟ ਦੇ ਪੀ I L ਪਾਉਣੀ ਪੈ ਗਈ, ਪਬਲਿਕ ਇੰਟਰਸਟ ਲਿਟੀਗੇਸ਼ਨ। ਤਾਂ ਹਾਈ ਕੋਰਟ ਨੇ ਸੁਓ ਮੋਟੋ ਵੀ ਲਿਆ, ਹਾਈ ਕੋਰਟ ਨੇ ਉਸ ਤੇ ਗੌਰ ਵੀ ਕੀਤੀ ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਵੀ ਜਿਹੜੀਆਂ ਪਿਛਲੀਆਂ ਦਰਖਾਸਤਾਂ ਦਾ ਨਿਪਟਾਰਾ ਕਰੋ ਇੰਨੇ ਟਾਈਮ 'ਚ। ਤੇ ਇਹ ਕਹੀ ਜਾਂਦੇ ਦਫ਼ਤਰ ਦਾਖਲ ਦਾ ਦਿੱਤਾ ਹਾਈ ਕੋਰਟ ਨੇ ਨਿਰਦੇਸ਼। ਰਹੀ ਗੱਲ ਜਿਹੜੀ ਪੁਲਿਸ ਆ ਸਾਡੀ, ਇਹ ਸਾਰੀ ਪੁਲਿਸ ਨਹੀਂ ਮਾੜੀ, ਇਹਦੇ 'ਚ ਕਾਲੀਆਂ ਭੇਡਾਂ ਦੋ ਤਿੰਨ ਪਰਸੈਂਟ, ਅਸੀਂ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੱਸਿਆ, ਜਿਹੜੀਆਂ ਕਾਲੀਆਂ ਭੇਡਾਂ ਉਹ ਸਾਰੀ ਪੁਲਿਸ ਨੂੰ ਕਲੰਕਿਤ ਕਰਦੀਆਂ। ਸੋ ਇਹੋ ਜਿਹੇ ਬੰਦੇ ਡਿਸਮਿਸ ਹੋਣੇ ਚਾਹੀਦੇ ਆ। ਉਹਦੇ 'ਚ ਸਰਕਾਰ ਇੱਕ ਇੱਕ ਇਹੋ ਜਿਹਾ ਡਾਟਾ ਬਣਾਵੇ ਕਿ ਉਹਦੇ ਜਿਹੜਾ ਹੈਗਾ ਪਰਿਵਾਰ ਆ ਜਾਂ ਹੋਰ ਆ, ਉਹਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ, ਕਿਉਂਕਿ ਜੀਨ ਹੈ ਜਿਹੜਾ, ਉਹ ਜੀਨ ਚੋਂ ਕਦੇ ਗਦਾਰੀਆਂ ਜਾਂ ਝੂਠ ਫਰੇਬ ਜਾਂਦਾ ਨਹੀਂ ਹੁੰਦਾ। ਸੋ ਅੱਜ ਦੀ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਹੈਗਾ ਇਹਨਾਂ ਤੇ ਸਿੱਟ ਨੇ ਪਰਚਾ ਦਰਜ ਕਰਿਆ ਪੰਜ ਤੇ, ਇੱਕ ਐਸਪੀ ਹੈ, ਇੱਕ ਡੀਐਸਪੀ ਹੈ, ਇੱਕ CI ਦਾ ਇੰਚਾਰਜ ਹੈ ਤੇ ਦੋ ਹੋਰ ਮੁਲਾਜ਼ਮ ਛੋਟੇ, ਪੰਜਾਂ ਤੇ ਪਰਚਾ ਦਰਜ ਕੀਤਾ। ਖਰੜ ਦੀ ਇਹ ਵੀਡੀਓ ਸੀ ਜਿਹੜੀ ਕਿ ਲਾਈਵ ਹੋਏ ਨੇ ਉਹ Lawrence Bishnoi, ਉਹਨੂੰ ਫੋਨ ਦਿੱਤਾ ਗਿਆ ਨਵਾਂ ਐਂਡਰੋਇਡ ਜਿਹੜਾ ਚੈਨਲ ਤੇ ਵਰਤਿਆ ਗਿਆ। ਦੂਸਰਾ ਉਹਨੇ ਫਾਈਵ ਸਟਾਰ ਹੋਟਲ ਦਿੱਤੇ ਪੁਲਿਸ ਨੂੰ ਕਰਾ ਕੇ, ਆਨੰਦ ਮਾਣਿਆ, ਦਾਰੂਆਂ ਪੀਤੀਆਂ।
ਪੁਲਿਸ ਦੀ ਜਿਹੜੀ ਛਵੀ ਹੈ ਬਹੁਤ ਖਰਾਬ ਹੋ ਗਈ। ਕਦੇ ਟੀਨੂ ਭੱਜ ਗਿਆ, ਕਦੇ ਕੋਈ ਗੈਂਗਸਟਰ ਭੱਜ ਗਿਆ, ਕਿਸੇ ਨੇ ਕੋਈ ਮੁਲਾਕਾਤ ਕਰਾਤੀ, ਕਿਸੇ ਨੇ ਕੋਈ ਇੱਧਰ ਕਰਾਤਾ। ਹੁਣ ਉਹਨੇ ਕਰੋੜਾਂ ਰੁਪਈਆ ਪੁਲਿਸ ਦੇ ਉੱਤੇ ਲਾਤਾ ਤੇ ਕੀ ਉਹ ਬੰਦਾ ਫਿਰ ਮਤਲਬ ਗੈਂਗਸਟਰਾਂ ਵਾਲੀ ਜ਼ਿੰਦਗੀ ਨਹੀਂ ਜਿਉਂਦਾ, ਰਾਜਿਆਂ ਵਾਲੀ ਜ਼ਿੰਦਗੀ ਜਿਉ ਰਿਹਾ। ਤੇ ਜਿਨ੍ਹਾਂ ਦੇ ਪੁੱਤ ਮਰੇ ਆ ਜਾਂ ਜਿਨ੍ਹਾਂ ਨੂੰ ਫਿਰੌਤੀਆਂ ਮੰਗੀਆਂ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਕੀ ਉਹ ਲੋਕ ਇਸ ਲੋਕਤੰਤਰ ਤੇ ਭਰੋਸਾ ਰੱਖਣਗੇ? ਫਿਰ ਲੋਕ ਇਸ ਕਰਕੇ ਸਾਡੇ ਬਾਹਰਲੇ ਦੇਸ਼ ਜਾਈ ਜਾਂਦੇ ਆ। ਅਗਲਾ ਕਹਿੰਦਾ ਜਾਨ ਬਚਾਓ ਯਾਰ, ਕੋਈ ਨਹੀਂ, ਜ਼ਮੀਨ ਹੈ, ਜਾਇਦਾਦ ਤਾਂ ਜਾਂਦੀ ਹੈ, ਜਾਣ ਦਿਓ। ਸੋ ਇਹ ਜਿਹੀਆਂ ਕਾਲੀਆਂ ਭੇਡਾਂ ਜਿਹੜੀਆਂ ਪੁਲਿਸ ਦੇ ਵਿੱਚ ਰੱਖੀਆਂ ਹੋਈਆਂ, ਇਹ ਤੁਰੰਤ ਡਿਸਮਿਸ ਕਰਨੀਆਂ ਚਾਹੀਦੀਆਂ। ਸਾਰੀ ਪੁਲਿਸ ਨਹੀਂ ਮਾੜੀ, ਪੁਲਿਸ ਦੇ ਵਿੱਚ ਅੱਸੀ ਪਰਸੈਂਟ ਲੋਕ ਬਹੁਤ ਚੰਗੇ ਹੈ, ਜਿਹੜੇ ਕਿ ਕਾਨੂੰਨ ਅਮਨ ਕਾਨੂੰਨ ਦੀ ਸਥਿਤੀ ਨੂੰ ਮੰਨਦੇ ਹੈ, ਲੋਕਾਂ ਨੂੰ ਨਿਆਂ ਦਿੰਦੇ ਹੈ, ਬੋਲਬਾਣੀ ਠੀਕ ਹੈ। ਇਹ ਜਿਹੜੇ ਵੀਹ ਪਰਸੈਂਟ ਲੋਕ ਹੈ, ਇਹਨਾਂ ਨੇ ਗੰਦ ਪਾਇਆ ਹੋਇਆ, ਬਦਨਾਮ ਸਾਰੀ ਸਾਡੀ ਪੁਲਿਸ ਹੈ। ਸੋ ਵੀਰੋ, ਇਸ ਤੇ ਇਕਜੁੱਟ ਹੋ ਕੇ ਜੇ ਕਿਸੇ ਥਾਣੇ 'ਚ ਦੁਰਵਿਵਹਾਰ ਹੁੰਦਾ, ਨਸ਼ਾ ਚੱਲਦਾ ਉਸ ਇਲਾਕੇ 'ਚ ਔਰ ਰਿਸ਼ਵਤ ਲਈ ਜਾਂਦੀ ਹੈ, ਤਾਂ ਇੱਕ ਮੁੱਠ ਇਕੱਠੇ ਹੋ ਕੇ ਆਵਾਜ਼ ਉਠਾਇਆ ਕਰੋ। ਸੋਸ਼ਲ ਮੀਡੀਆ ਬਹੁਤ ਵੱਡਾ ਇੱਕ ਪਲੇਟਫਾਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।